SSP Khanna madam Amneet Kondal ji ਦੀ ਰਹਿਨੁਮਾਈ ਹੇਠ ਅਸੀਂ ਮੀਟਿੰਗ ਮਾਰਕੀਟ 'ਚ, ਜਿਹੜਾ ਕਿ ਸਾਨੂੰ ਪਤਾ ਹੌਟ ਸਪੌਟ ਹੈਗੇ ਨੇ ਜਿੱਥੇ ਥੋੜ੍ਹਾ ਬਹੁਤਾ ਨਸ਼ਾ ਵਿਕਦਾ, ਇੱਥੇ ਅੱਜ ਅਸੀਂ ਉੱਥੇ ਰੇਡ ਕਰਕੇ ਕਰੀਬਨ 8-10 ਬੰਦੇ ਅਸੀਂ ਰਾਉਂਡ ਅਪ ਕੀਤੇ ਨੇ। ਉਸ ਤੋਂ ਬਾਅਦ ਇਹਨਾਂ ਦੇ ਵੈਰੀਫਿਕੇਸ਼ਨ ਕਰ ਰਹੇ ਹਾਂ, ਜਿਨ੍ਹਾਂ ਦੇ ਪਹਿਲਾਂ ਮੁਕੱਦਮੇ ਦਰਜ ਹੈ, ਜਿਨ੍ਹਾਂ ਕੋਲੋਂ ਸਾਨੂੰ ਕੁਛ ਆਪਣਾ ਨਸ਼ੀਲਾ ਪਦਾਰਥ ਮਿਲਿਆ, ਉਹਦੇ ਖਿਲਾਫ ਅਸੀਂ FIR register ਕਰ ਰਹੇ ਹਾਂ। SSP Khanna madam Amneet Kondal ji ਦੀ ਰਹਿਨੁਮਾਈ ਹੇਠ ਅਸੀਂ ਮੀਟਿੰਗ ਮਾਰਕੀਟ 'ਚ, ਜਿਹੜਾ ਕਿ ਸਾਨੂੰ ਪਤਾ ਹੌਟ ਸਪੌਟ ਹੈਗੇ ਨੇ ਜਿੱਥੇ ਥੋੜ੍ਹਾ ਬਹੁਤਾ ਨਸ਼ਾ ਵਿਕਦਾ, ਇੱਥੇ ਅੱਜ ਅਸੀਂ ਉੱਥੇ ਰੇਡ ਕਰਕੇ ਕਰੀਬਨ 8-10 ਬੰਦੇ ਅਸੀਂ ਰਾਉਂਡ ਅਪ ਕੀਤੇ ਨੇ ਤੇ ਉਸ ਤੋਂ ਬਾਅਦ ਇਹਨਾਂ ਦੇ ਵੈਰੀਫਿਕੇਸ਼ਨ ਕਰ ਰਹੇ ਹਾਂ, ਜਿਨ੍ਹਾਂ ਦੇ ਪਹਿਲਾਂ ਮੁਕੱਦਮੇ ਦਰਜ ਹੈ, ਜਿਨ੍ਹਾਂ ਕੋਲੋਂ ਸਾਨੂੰ ਕੁਛ ਆਪਣਾ ਨਸ਼ੀਲਾ ਪਦਾਰਥ ਮਿਲਿਆ, ਉਹਦੇ ਖਿਲਾਫ ਅਸੀਂ FIR register ਕਰ ਰਹੇ ਹਾਂ ਤੇ ਜਿਹੜੇ ਦੂਜੇ ਬੰਦੇ ਨੇ ਉਹਨਾਂ ਦੇ ਖਿਲਾਫ ਅਸੀਂ 110 ਦੇ ਕਲੰਦਰੇ ਦੇ ਰਹੇ ਹਾਂ ਕੋਰਟ 'ਚ, ਆਪਣੇ SDM ਸਾਹਿਬ ਦੀ ਅਦਾਲਤ 'ਚ।
ਸਰ, ਇਹ ਜਿਸ ਤਰ੍ਹਾਂ ਅੱਜ ਤੁਸੀਂ ਕਈ ਐਸੀ ਜਗ੍ਹਾ ਵੀ ਉੱਥੇ ਲੱਭੀਆਂ ਨੇ ਜਿੱਥੋਂ ਕੁਝ ਸਮਾਨ ਵੀ ਬਰਾਮਦ ਹੋਇਆ, ਉਹ ਕਿੱਥੇ ਸਾਰੇ ਲੁਕੋ ਕੇ ਰੱਖਦੇ ਸੀ?
ਅੱਜ ਅਸੀਂ ਇੱਕ ਬੜੀ ਸੋਚਣ ਵਾਲੀ ਗੱਲ ਹੈ, ਇੱਕ ਪੁਰਾਣੇ ਜਿਵੇਂ ਮੰਜੇ ਹੁੰਦੇ ਨੇ, ਮੰਜੇ ਦੇ ਪਾਵੇ ਦੇ ਵਿੱਚ ਉਹਨਾਂ ਨੇ ਲੁਕੋ ਕੇ ਰੱਖਿਆ ਸੀਗਾ ਤੇ ਅਸੀਂ ਉੱਥੋਂ ਤਕਰੀਬਨ 8-10 ਗ੍ਰਾਮ ਜਿਹੜਾ ਹੈਗਾ ਆਪਣਾ ਹੈਰੋਇਨ ਕੱਢੀ ਆ। ਉਹਦੇ ਖਿਲਾਫ ਅਸੀਂ ਕਾਰਵਾਈ ਕਰ ਰਹੇ ਹਾਂ। ਪਹਿਲਾਂ ਉਹਨਾਂ ਦੇ ਫਾਦਰ ਦੇ ਖਿਲਾਫ, ਉਹਨਾਂ ਦਾ ਬੇਟਾ ਸ਼ਿਵਮ ਸੀ, ਉਹਦੇ ਖਿਲਾਫ ਵੀ ਅਸੀਂ ਕੇਸ ਰਜਿਸਟਰ ਕੀਤੇ ਸੀਗੇ। ਅੱਜ ਉਹਨਾਂ ਦੀ ਮਦਰ ਤੇ ਸ਼ਿਵਮ ਦੀ ਵਾਈਫ ਹੈ, ਉਹ ਫੜੀ ਗਈ ਆ ਹੀਰੋਇਨ ਦੇ ਨਾਲ। ਅਸੀਂ ਉਹਦੇ ਖਿਲਾਫ ਵੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ।
ਸਰ, ਇਹ ਏਰੀਆ ਕਾਫੀ ਦੇਰ ਤੋਂ ਜਿਹੜਾ ਹੌਟਸਪੌਟ ਰਿਹਾ, ਇਹਨੂੰ ਪੂਰਾ ਡਰੱਗ ਫ੍ਰੀ ਕਰਨ ਲਈ ਅੱਗੇ ਕੀ ਉਪਰਾਲੇ ਕਰ ਰਹੇ ਹੋ?
ਸਾਡਾ DGP ਸਾਹਿਬ ਦੀਆਂ ਹਦਾਇਤਾਂ ਨੇ, 5 ਦਿਨ ਅਸੀਂ ਲਗਾਤਾਰ ਇਸੇ ਏਰੀਏ 'ਚ ਹੀ, ਹੌਟਸਪੌਟ ਏਰੀਏ 'ਚ ਹੀ ਕਾਸਕੋ ਆਪਰੇਸ਼ਨ ਕਰ ਰਹੇ ਹਾਂ ਲਗਾਤਾਰ 5 ਦਿਨ ਵਾਸਤੇ ਅੱਗੇ।
ਇਸ ਤੋਂ ਇਲਾਵਾ ਸਰ, ਹੋਰ ਕਿਹੜੀ ਕਿਹੜੀ ਥਾਵਾਂ ਤੇ ਕੀਤੇ ਗਏ?
ਅੱਜ ਅਸੀਂ ਰੇਲਵੇ ਸਟੇਸ਼ਨ ਤੇ ਪਲੱਸ ਬੱਸ ਸਟੈਂਡਾਂ ਤੇ, ਉੱਥੇ ਵੀ ਅਸੀਂ ਕਾਸਕੋ ਆਪਰੇਸ਼ਨ ਕੀਤਾ। ਮਾਨਯੋਗ DGP ਸਾਹਿਬ ਦੀਆਂ ਹਦਾਇਤਾਂ ਸੀਗੀਆਂ ਵੀ ਕਾਸੋ operation bus stand plus railway station ਤੇ ਵੀ ਕੀਤੇ ਨੇ। ਉੱਥੇ ਵੀ ਅਸੀਂ ਕਈ ਸ਼ੱਕੀ ਵਿਅਕਤੀ ਰਾਉਂਡ ਅਪ ਕੀਤੇ ਨੇ।